ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਇਹ ਜਨਤ ਵਾਲੇ ਲਿਖੇ ਸੰਸਥਾ ਤੋਂ ਬੰਟੀ। ਦੋਸਤੋ, ਮੈਂ ਇਸ ਵੇਲੇ ਬੈਠਾ ਹਸਪੀਟਲ ਦੇ ਵਿੱਚ ਤੇ ਮੈਂ ਜਿਸ ਸ਼ਖਸ ਦੀ ਵੀਡੀਓ ਬਣਾਉਣ ਲੱਗਾ, ਉਸ ਤੋਂ ਪਹਿਲਾਂ ਮੈਂ ਇੱਕ ਛੋਟਾ ਜਿਹਾ ਮੈਸੇਜ ਦੇਣਾ ਉਹਨਾਂ ਬੰਦਿਆਂ ਵਾਸਤੇ ਜਿਹੜੇ ਕੱਚੇ ਆ ਸਪੇਨ ਦੇ ਵਿੱਚ। ਇਸ ਵੇਲੇ ਹਸਪੀਟਲ 'ਚ ਬੈਠੇ ਆ, ਦੋ ਮਾਸਕ ਲਾਏ ਹੋਏ ਆ। ਅੱਜ ਤਰੀਕ ਹੈਗੀ ਆ ਛੱਬੀ ਉਨੱਤੀ ਉਨੱਤੀ ਅਗਸਤ ਦੋ ਹਜ਼ਾਰ ਪੱਚੀ। ਇਹ ਉਹ ਬੰਦਿਆਂ ਵਾਸਤੇ ਮੈਸੇਜ ਆ ਜਿਨ੍ਹਾਂ ਕੋਲ ਪੇਪਰ ਹੈ ਨਹੀਂਗੇ। ਉਹ ਕੀ ਮੈਸੇਜ ਆ, ਨਾਲ ਨਾਲ ਤੁਹਾਨੂੰ ਮੈਂ ਵੀਡੀਓ ਵੀ ਦਿਖਾਵਾਂਗਾ। ਜਿਸ ਸ਼ਖਸ ਦੀ ਮੈਂ ਵੀਡੀਓ ਬਣਾਉਣ ਲੱਗਾ, ਉਹਨਾਂ ਨਾਲ ਵੀ ਗੱਲ ਕਰਾਂਗੇ। ਉਹਨਾਂ ਦੀ ਜੇ ਕਿਸੇ ਨੇ ਮਦਦ ਕਰਨੀ ਆ ਕੋਈ ਦਸ ਵੀਹ ਪੰਜਾਹ ਯੂਰੋ ਦੀ, ਕਿਉਂਕਿ ਉਹ ਵੀ ਮੈਂ ਦੱਸਾਂਗਾ ਕਾਹਤੇ ਮੈਂ ਮਦਦ ਦਾ ਕਹਿ ਰਿਹਾ, ਤੇ ਉਹ ਵੀ ਉਹ ਕਰ ਸਕਦਾ, ਉਹਨਾਂ ਦਾ ਮੈਂ ਨੰਬਰ ਡਾਇਰੈਕਟ ਦੇ ਦਾਂਗਾ। ਮੈਂ ਕੱਚੇ ਬੰਦਿਆਂ ਵਾਸਤੇ ਕਿਉਂ ਸਪੈਸ਼ਲੀ ਵੀਡੀਓ ਬਣਾਉਣ ਲੱਗਾ, ਉਹ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗ ਜਾਣਾ। ਹਸਪੀਟਲ 'ਚ ਬਹਿ ਕੇ ਕਿਉਂ ਬਣਾਉਣ ਲੱਗਾ, ਉਹ ਵੀ ਤੁਹਾਨੂੰ ਪਤਾ ਲੱਗ ਜਾਣਾ। ਸਾਡੇ ਇਹ ਜਿਹੜੇ ਭਾਜੀ ਹੁਣੀ ਆ, ਇਹਨਾਂ ਨੂੰ ਖੰਘ ਰੇਸ਼ਾ ਹੋਈ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ। ਇੰਨਾ ਭਾਜੀ, ਪੰਜ ਛੇ ਮਹੀਨੇ ਕਿ ਜ਼ਿਆਦਾ? ਅੱਠ ਮਹੀਨੇ ਪਹਿਲਾਂ। ਅੱਠ ਮਹੀਨੇ ਪਹਿਲਾਂ ਖੰਘ ਰੇਸ਼ਾ ਹੋਈ। ਇਹਨਾਂ ਨੇ ਉੱਥੋਂ ਹੀ ਪੈਰਾਸੀਟਾਮੋਲ ਪਈ ਸੀ ਜਾਂ ਇਬਰੂਫਨ ਪਈ ਸੀ, ਉਹ ਖਾ ਲਈ। ਉਹਨਾਂ ਕੋਈ ਆਰਾਮ ਨਹੀਂ ਆਇਆ। ਉਹ ਖੰਘ ਰੇਸ਼ਾ ਵੱਧਦੀ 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 ਜ਼ਿਆਦਾ ਵੱਧ ਗਈ। ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਕਿ ਯਾਰ ਇੱਦਾਂ ਇੱਦਾਂ ਵੀ ਤੁਹਾਡਾ ਨੰਬਰ ਮਿਲਿਆ ਕਿ ਭਾਜੀ ਵੀ ਮੈਨੂੰ ਯਾਰ ਖੰਘ ਰੇਸ਼ਾ ਬਹੁਤ ਜ਼ਿਆਦਾ ਹੋ ਗਈ ਓ ਆ ਤੇ ਤੁਸੀਂ ਮੇਰੀ ਕੋਈ ਮਦਦ ਕਰ ਸਕਦੇ ਦਵਾਈ ਲੈਣ 'ਚ। ਤੇ ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡਾ ਡਾਕਟਰੀ ਕਾਰਡ ਪਹਿਲਾਂ ਬਣਨਾ, ਫਿਰ ਤੁਹਾਨੂੰ ਦਵਾਈ ਜਿਹੜੀ ਮਿਲ ਜਾਏਗੀ। ਜੇ ਤੁਸੀਂ ਜ਼ਿਆਦਾ ਸੀਰੀਅਸ ਆ, ਦਵਾਈ ਤੁਹਾਨੂੰ ਫਿਰ ਵੀ ਮਿਲ ਜਾਏਗੀ। ਕੱਚੇ ਹੋਣ ਨਾਲ ਕੋਈ ਮਤਲਬ ਨਹੀਂ। ਇਹ ਸਾਡੀ ਜਿਹੜੀ ਸਪੇਨ ਦੀ ਗੌਰਮੈਂਟ ਆ, ਇਹਨਾਂ ਦਾ ਅਸੂਲ ਆ ਕਿ ਬੰਦਾ ਕੱਚਾ ਪੱਕਾ ਉਹ ਬਾਅਦ ਦੀ ਗੱਲ ਆ, ਪਹਿਲਾਂ ਉਹਨੂੰ ਬਚਾਉਣਾ। ਮੈਂ ਦੱਸ ਦਵਾਂ, ਕੱਚੇ ਬੰਦੇ ਵਾਸਤੇ ਸਪੈਸ਼ਲ ਲੱਗਾ ਮੈਂ ਵੀਡੀਓ ਬਣਾਉਣ। ਇੱਥੇ ਵੀਡੀਓ ਬਣਾਉਣੀ ਥੋੜ੍ਹੀ ਦਿੱਕਤ ਆਉਂਦੀ ਕਿਉਂਕਿ ਦੋ ਮਾਸਕ ਲਾਇਓ, ਲਾ ਮੈਂ ਸਕਦਾ ਨਹੀਂ, ਕਿਉਂਕਿ ਮੈਂ ਪ੍ਰੋਬਲਮ ਵੀ ਦੱਸਾਂਗਾ ਕੀ ਭਾਜੀ ਉਹਨਾਂ ਨੂੰ। ਅੱਠ ਮਹੀਨੇ ਪਹਿਲਾਂ ਇੱਦਾਂ ਹੋਇਆ, ਖੰਘ ਰੇਸ਼ਾ ਤੋਂ ਕੰਮ ਵਧਿਆ। ਜਦੋਂ ਮੇਰੇ ਕੋਲ ਆਏ ਉਸ ਵੇਲੇ ਤਿੰਨ ਚਾਰ ਮਹੀਨੇ ਹੋ ਚੁੱਕੇ ਸੀ ਖੰਘ ਰੇਸ਼ਾ ਨੂੰ, ਕੰਮ ਵੱਧ ਗਿਆ ਸੀਗਾ। ਉਸ ਤੋਂ ਬਾਅਦ ਇਹਨਾਂ ਦੀ ਮੈਂ ਦਵਾਈ ਲਵਾਈ, ਇਹਨਾਂ ਨੇ ਦਵਾਈ ਲਈ, ਇਹ ਫਿਰ ਦੁਬਾਰਾ ਖੇਤੀ ਦੇ ਕੰਮ 'ਤੇ ਚਲ ਗਏ। ਖੇਤੀ ਦੇ ਕੰਮ ਤੋਂ ਦਵਾਈ ਜਿਹੜੀ ਉਹ ਮੁੱਕ ਗਈ। ਜੇ ਮੇਰੇ ਕੋਲ ਵਾਪਸ ਆਉਂਦੇ ਸੀ, ਮੇਰੇ ਤੋਂ ਦੋ ਸੌ ਕਿਲੋਮੀਟਰ ਦੂਰ ਸੀ ਇਹ, ਤੇ ਇਹਨਾਂ ਦੀਆਂ ਦਿਹਾੜੀਆਂ ਟੁੱਟਦੀਆਂ ਸੀ, ਕਿਉਂਕਿ ਪਿਛਲੀਆਂ ਮਜਬੂਰੀਆਂ, ਘਰ ਦੀ ਗਰੀਬੀ, ਦਿਹਾੜੀਆਂ ਵੀ ਨਹੀਂ ਤੋੜ ਸਕਦੇ ਸੀ, ਡਰਦੇ ਵੀ ਸੀ ਦਵਾਈ ਲੈਣ ਤੋਂ। ਡਰ ਤਾਂ ਇਹਨਾਂ ਦਾ ਨਿਕਲ ਗਿਆ ਜਦੋਂ ਮੇਰੇ ਨਾਲ ਦੋ ਤਿੰਨ ਵਾਰੀ ਹਸਪੀਟਲ ਆਏ, ਮੈਂ ਇਹਨਾਂ ਨਾਲ ਗਿਆ। ਪੰਜਾਹ ਸਾਲ ਦੀ ਉਮਰ ਆ ਭਾਜੀ ਦੀ। ਤੇ ਇਹ ਤਾਂ ਇਹਨਾਂ ਨੂੰ ਹੋ ਗਿਆ ਕਿ ਚਲੋ ਪੁਲਿਸ ਦਾ ਕੋਈ ਜਾਂ ਹਸਪੀਟਲ ਦੇ ਵਿੱਚ ਇੱਦਾਂ ਦਾ ਕੋਈ ਨਹੀਂ ਡਰ ਸਾਰਾ, ਵੀ ਮੈਂ ਕੱਚਾ ਆ ਤਾਂ ਇੱਦਾਂ ਦੀ ਕੋਈ ਗੱਲ ਨਹੀਂ। ਉਸ ਤੋਂ ਬਾਅਦ ਫਿਰ ਇਹਨਾਂ ਦੀਆਂ ਮਜਬੂਰੀਆਂ, ਪਿੱਛੋਂ ਲੋਨ ਚੱਕਿਆ, ਉਹਦੀਆਂ ਕਿਸ਼ਤਾਂ ਦੇਣੀਆਂ, ਤਿੰਨ ਬੇਟੀਆਂ ਆ ਤੇ ਉਹਨਾਂ ਦਾ ਵੀ ਗਾਂਹ ਸੋਚਣਾ, ਦਿਹਾੜੀ ਵੀ ਨਹੀਂ ਭੰਨਣੀ, ਤੇ ਦਵਾਈ ਤੋਂ ਕੰਮ ਛੁੱਟ ਗਿਆ।
ਉਸ ਤੋਂ ਬਾਅਦ ਜਦੋਂ ਜ਼ਿਆਦਾ ਹੀ ਕੰਮ ਹੱਥੋਂ ਨਿਕਲਣ ਲੱਗ ਪਿਆ, ਇਹਨਾਂ ਦਾ ਮੈਨੂੰ ਫੋਨ ਆਇਆ, ਭਾਜੀ ਵੀ ਮੇਰੀ ਹੁਣ ਬੱਸ ਹੋ ਗਈ ਆ ਕਿ ਤੁਸੀਂ ਮੈਨੂੰ ਕਿਸੇ ਤਰ੍ਹਾਂ ਮੇਰਾ ਇਲਾਜ ਕਰਾ ਦਿਓ। ਮੈਂ ਇਹਨਾਂ ਨੂੰ ਕਿਹਾ ਵੀ ਭਾਜੀ ਤੁਸੀਂ ਆ ਜਾਓ ਮੇਰੇ ਕੋਲ, ਮੈਂ ਤੁਹਾਡਾ ਇਲਾਜ ਕਰਾ ਦਿੰਦਾ। ਇਹ ਮੇਰੇ ਕੋਲ ਆਏ ਅੱਜ ਤੋਂ ਸੱਤ ਦਿਨ ਪਹਿਲਾਂ, ਦਿਨ ਸੀ ਉੱਦਣ ਸ਼ਨੀਵਾਰ, ਅੱਜ ਹੈਗਾ ਆ, ਅੱਜ ਵੀ ਸ਼ਨੀਵਾਰ, ਅੱਜ ਸ਼ੁੱਕਰਵਾਰ, ਅੱਜ ਵੀ ਸ਼ਨੀਵਾਰ, ਅੱਜ ਤੋਂ ਹਫ਼ਤਾ ਪਹਿਲਾਂ ਯਾਨੀ ਕਿ ਬਾਈ ਤਰੀਕ ਨੂੰ ਮੇਰੇ ਕੋਲ ਆਏ, ਬਾਈ ਜਾਂ ਤੇਈ ਤਰੀਕ ਨੂੰ। ਅਤੇ ਮੈਂ ਇਹਨਾਂ ਨੂੰ ਲੈ ਕੇ ਹੋਸਪਿਟਲ ਵੀਆ ਖਾਈਓਸਾ, ਜਿਹੜਾ ਸਾਡੇ ਲਾਗੇ ਪੈਂਦਾ ਬੈਨੀਦੋਰਮ ਦੇ ਸ਼ਹਿਰ ਦੇ ਵੱਡੇ ਹੋਸਪਿਟਲ, ਰਾਤ ਨੂੰ ਆ ਗਿਆ। ਅਸੀਂ ਰਾਤ ਨੂੰ ਆ ਕੇ ਨੌ ਵਜੇ ਪਰਚੀ ਕਟਾਈ, ਸਵੇਰ ਨੂੰ ਪੰਜ ਵਜੇ ਸਾਨੂੰ ਇੱਥੇ ਆਵਾਜ਼ ਪਈ। ਅਸੀਂ ਇਹਨਾਂ ਨਾਲ, ਮੈਂ ਇੱਥੇ ਬੈਠਾ, ਸਪੈਨਿਸ਼ ਨਹੀਂ ਆਉਂਦੀ ਕਰਕੇ ਮੈਨੂੰ ਬਹਿਣਾ ਹੀ ਪੈਣਾ ਸੀ। ਜਦੋਂ ਡਾਕਟਰ ਨੇ ਟੈਸਟ ਟੈਸਟ ਕੀਤਾ ਇਹਨਾਂ ਦਾ, ਅਤੇ ਪਹਿਲੀ ਗੱਲ ਮੈਂ ਦੱਸ ਦੇਵਾਂ, ਉਹਨਾਂ ਨੇ ਨਹੀਂ ਮੈਨੂੰ ਪੁੱਛਿਆ ਇਹ ਕੱਚਾ ਕਿ ਪੱਕਾ ਜਾਂ ਕੁਛ ਵੀ ਇੱਦਾਂ ਦੀ ਗੱਲ ਨਹੀਂ ਪੁੱਛੀ। ਉਹਨਾਂ ਨੇ ਉਹਨਾਂ ਦਾ ਟੈਸਟ ਕੀਤਾ। ਜਦੋਂ ਟੈਸਟ ਕੀਤਾ, ਉਹਨਾਂ ਨੇ ਮੈਨੂੰ ਉਸੇ ਵੇਲੇ ਕਿਹਾ ਵੀ ਇਹਦੀਆਂ ਰਿਪੋਰਟਾਂ ਆ ਗਈਆਂ ਅਤੇ ਇਹਨੂੰ ਆਹ ਮਾਸਕ ਪਵਾਓ। ਸਭ ਤੋਂ ਪਹਿਲਾਂ ਜਿਹੜਾ ਮੈਂ ਮਾਸਕ ਪਾਇਆ ਨਾ, ਇਹਦੇ ਨਾਲ ਦਾ ਉਹਨਾਂ ਨੇ ਮਾਸਕ ਪਵਾਇਆ, ਨਾਲ ਹੀ ਇੱਕ ਲਿਆ ਕੇ ਮੈਨੂੰ ਦੇ ਦਿੱਤਾ। ਮੈਂ ਕਿਹਾ ਕੀ ਗੱਲ ਹੋਈ? ਉਹ ਕਹਿੰਦੇ ਇਸ ਬੰਦੇ ਨੂੰ ਜਿਹੜੀ ਖੰਘ ਰੇਸ਼ਾ ਸੀ ਨਾ, ਉੱਥੋਂ ਟੀ ਬੀ ਬਣ ਗਈ ਆ। ਇਹ ਭਾਜੀ ਕੋਲ ਪਏ ਲੰਮੇ ਆ, ਮੇਰੇ ਕੋਲ ਹੀ ਹੁਣ ਵੀ ਪਏ, ਮੈਂ ਦਿਖਾ ਦਿੰਦਾ। ਅਤੇ ਆ ਪਏ ਲੰਮੇ, ਕਹਿੰਦੇ ਇਹਨਾਂ ਨੂੰ ਟੀ ਬੀ ਬਣ ਗਈ ਆ। ਔਰ ਮੈਂ ਵੀ ਡਰ ਗਿਆ, ਮੈਂ ਕਿਹਾ ਵੀ ਅੱਛਾ, ਆਪਾਂ ਵੀ ਸੁਣੀ ਆ ਇੰਡੀਆ ਬਿਮਾਰੀ ਇਹ, ਅਤੇ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਸਾਡਾ ਇੱਕ ਘਰ ਦਾ ਜੀ ਇਸ ਬਿਮਾਰੀ ਨਾਲ ਜਾ ਚੁੱਕਾ, ਲੇਕਿਨ ਉਹ ਇਲਾਜ ਤੋਂ ਵਾਂਝਾ, ਲੇਕਿਨ ਇਹ ਇੱਥੇ ਪਹੁੰਚ ਗਏ ਸੀਗੇ। ਹੁਣ ਕੋਈ ਕਈਆਂ ਨੇ ਕਹਿਣਾ ਯਾਰ ਤੂੰ ਉਹਨਾਂ ਦੇ ਸਾਹਮਣੇ ਇੱਦਾਂ ਦੀਆਂ ਗੱਲਾਂ ਕਰੀ ਜਾਂਦਾ, ਜਾ ਚੁੱਕਾ, ਲੇਕਿਨ ਹੁਣ ਇਹ ਉਸ ਜਿਹੜੀ ਇਹ ਕੰਡੀਸ਼ਨ ਚੋਂ ਬਾਹਰ ਆ ਚੁੱਕੇ ਆ। ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਡਾਕਟਰ ਨੇ ਆਹ ਸ਼ਿਕਾਇਤ ਆ, ਕਹਿੰਦੇ ਵੀ ਉਸੇ ਵੇਲੇ ਜਦੋਂ ਮੈਨੂੰ ਉਹਨਾਂ ਨੇ ਕਿਹਾ ਤੂੰ ਮਾਸਕ ਲਾ, ਅਤੇ ਮੈਨੂੰ ਕਹਿੰਦੇ ਤੂੰ ਬ ਦੁਬਾਰਾ ਬਾਹਰ ਖੜ੍ਹ, ਤੈਨੂੰ ਅਸੀਂ ਫੇਰ ਆਵਾਜ਼ ਮਾਰਾਂਗੇ ਅੰਦਰ, ਵੀ ਅਸੀਂ ਉਹਨਾਂ ਨੂੰ ਕੁਛ ਗਾਈਡਲਾਈਨਸ ਦੇਣੀਆਂ ਵੀ ਤੂੰ ਆਹ ਕਰਨਾ। ਮੈਂ ਕਿਹਾ ਠੀਕ ਆ। ਮੈਨੂੰ ਉਹਨਾਂ ਨੇ ਦੁਬਾਰਾ ਅੱਧੇ ਘੰਟੇ ਬਾਅਦ ਆਵਾਜ਼ ਮਾਰੀ, ਉਹਨਾਂ ਨੇ ਕਿਹਾ ਵੀ ਤੁਹਾਡਾ ਜਿਹੜਾ ਬੰਦਾ ਆ, ਇਹਨਾਂ ਦਾ ਨਾਂ ਲੈ ਕੇ ਉਹਨਾਂ ਨੇ ਕਿਹਾ ਇਹਨਾਂ ਦਾ ਨਾਂ ਹੈਗਾ ਜਸਵੀਰ ਸਿੰਘ। ਉਹ ਕਹਿੰਦੇ ਜਿਹੜਾ ਤੁਹਾਡਾ ਜਸਵੀਰ ਸਿੰਘ ਬੰਦਾ ਨੂੰ ਆਈਸੋਲੇਟ ਕਰ ਦਿੱਤਾ ਕਮਰੇ ਦੇ ਵਿੱਚ ਇਕੱਲੇ ਨੂੰ, ਉਹਦੇ ਕਮਰੇ ਦੇ ਅੰਦਰ ਕੋਈ ਨਹੀਂ ਜਾ ਸਕਦਾ ਅਤੇ ਨਾ ਹੀ ਕੋਈ ਆ ਸਕਦਾ, ਉਹ ਵੀ ਸਾਡੀ ਪਰਮਿਸ਼ਨ ਤੋਂ ਬਿਨਾਂ ਨਹੀਂ ਆ ਸਕਦਾ ਬਾਹਰ। ਅਤੇ ਉਹਨਾਂ ਨੇ ਮੈਨੂੰ ਕਮਰਾ ਦਿਖਾਇਆ, ਪਰ ਉਹਨਾਂ ਨੂੰ ਮੈਂ ਕਿਹਾ ਵੀ ਮੈਂ ਇੱਕ ਵਾਰੀ ਬੰਦੇ ਨੂੰ ਮਿਲਣਾ ਜ਼ਰੂਰ ਆ। ਉਹਨਾਂ ਨੇ ਫਿਰ ਮੈਨੂੰ ਦੋ ਮਾਸਕ ਪਵਾ ਕੇ ਅਤੇ ਭਾਜੀ ਕੋਲ ਲੈ ਗਏ ਬਾਅਦ 'ਚ ਨੇ, ਸੌਰੀ। ਉਸ ਤੋਂ ਬਾਅਦ ਭਾਜੀ ਨੂੰ ਉਹਨਾਂ ਨੇ ਇੱਥੇ ਦਾਖਲ ਕਰ ਲਿਆ। ਉਹਨਾਂ ਨੇ ਦੂਸਰੇ ਦਿਨ ਜਿਹੜੇ ਟੈਸਟ ਸਾਰੇ ਸ਼ੁਰੂ ਕਰ ਦਿੱਤੇ। ਭਾਜੀ ਨੂੰ ਅੱਜ ਹਫ਼ਤਾ ਹੋ ਗਿਆ ਔਰ ਮੈਂ ਤੁਹਾਡੀ ਉਹਨਾਂ ਨਾਲ ਗੱਲ ਵੀ ਕਰਾਵਾਂਗਾ, ਉਹਨਾਂ ਦੇ ਮੂੰਹੋਂ ਹੀ ਸੁਣਾਵਾਂਗਾ ਉਹਨਾਂ ਦਾ ਹਾਲ ਕੀ ਆ। ਅਤੇ ਹਫ਼ਤੇ 'ਚ ਉਹਨਾਂ ਦੀ ਕੰਡੀਸ਼ਨ ਦਾ ਬਹੁਤ ਸੁਧਾਰ ਹੋ ਗਿਆ ਅਤੇ ਡਾਕਟਰ ਨੇ ਹੋਰ ਪੰਦਰਾਂ ਤੋਂ ਵੀਹ ਦਿਨ ਇੱਥੇ ਰਹਿਣ ਨੂੰ ਕਿਹਾ।
ਹੁਣ ਆ ਗਈ ਕੱਚੇ ਬੰਦਿਆਂ ਦੀ ਗੱਲ। ਮੈਂ ਕੱਚੇ ਬੰਦਿਆਂ ਦੀ ਕਿਉਂ ਕਹਿੰਦਾ? ਇਹ ਭਾਜੀ ਹੁਣੀ ਜਦੋਂ ਮੇਰੇ ਕੋਲ ਆਏ ਘਰੇ, ਮੇਰੇ ਕੋਲ ਇਹ ਦੋ ਘੰਟੇ ਰੁਕੇ, ਕਿਉਂਕਿ ਦੂਰੋਂ ਆਏ ਸੀਗੇ। ਇਹਨਾਂ ਨੇ ਨੋਰਮਲ ਆ, ਮੈਂ ਹੁਣ ਮੇਰੇ ਕੋਲ ਮਹਿਮਾਨ ਆਇਆ, ਰੋਟੀ ਪਾਣੀ ਵੀ ਅਸੀਂ ਖਿਲਾਉਣਾ, ਚਾਹ ਪਾਣੀ ਵੀ ਪਿਲਾਉਣਾ। ਇਹ ਸਾਡੇ ਘਰੇ ਆਏ ਅਤੇ ਇਹ ਮੇਰੇ ਕੋਲ ਦੋ ਘੰਟੇ ਰੁਕੇ ਅਤੇ ਸੱਤ ਅੱਠ ਘੰਟੇ ਮੈਂ ਇਹਨਾਂ ਨਾਲ ਹੋਸਪਿਟਲ ਰਿਹਾ। ਡਾਕਟਰ ਨੇ ਮੈਨੂੰ ਕਿਹਾ ਵੀ ਇਹ ਬੰਦਾ ਤੁਹਾਡੇ ਘਰ ਕਿੰਨਾ ਟਾਈਮ ਰਿਹਾ? ਉਹਨਾਂ ਨੂੰ ਸ਼ਾਇਦ ਲੱਗਾ ਕਿ ਮੇਰੇ ਨਾਲ ਰਹਿੰਦਾ। ਮੈਂ ਕਿਹਾ ਨਹੀਂ, ਮੇਰੇ ਕੋਲ ਦੋ ਢਾਈ ਘੰਟੇ ਰਿਹਾ। ਉਹਨਾਂ ਨੇ ਕਿਹਾ, ਲਿਖ ਲਿਆ ਉਹਨਾਂ ਨੇ। ਮੈਨੂੰ ਉਹਨੇ ਪੁੱਛਿਆ ਤੁਹਾਡੀ ਫੈਮਿਲੀ 'ਚ ਕਿੰਨੇ ਮੈਂਬਰ ਆ? ਮੈਂ ਦੱਸਿਆ ਦੋ ਬੱਚੇ, ਮੇਰੀ ਮੰਮੀ, ਮੇਰੇ ਮੈਂ ਔਰ ਮੇਰੀ ਵਾਈਫ। ਡਾਕਟਰ ਨੇ ਮੇਰਾ ਮੇਰਾ ਡਾਕਟਰੀ ਕਾਰਡ ਲਿਆ, ਮੇਰਾ ਡਾਕਟਰੀ ਕਾਰਡ ਲੈ ਕੇ ਉਹਨੇ ਲਿਖ ਦਿੱਤਾ ਵੀ ਤੁਸੀਂ ਸਾਰੇ ਜਣੇ ਘਰ ਦੇ ਆਪਣਾ ਟੈਸਟ ਕਰਵਾਓ ਟੀ ਬੀ ਦਾ। ਮੈਂ ਉਹਨੂੰ ਕਿਹਾ ਵੀ ਡਾਕਟਰ ਨੂੰ ਸਿਰਫ ਦੋ ਘੰਟੇ ਮੇਰੇ ਕੋਲ ਆਏ ਆ, ਲੇਕਿਨ ਉਹ ਕਹਿੰਦਾ ਨਹੀਂ, ਪ੍ਰੋਬਲਮ ਇੱਥੇ ਦੀ ਇਹ ਆ, ਜਦੋਂ ਇਹ ਲਿਖ ਦਿੰਦੇ ਆ ਸਾਨੂੰ ਫਿਰ ਕਰਾਉਣਾ ਪੈਂਦਾ। ਅਸੀਂ ਸਾਰਿਆਂ ਨੇ ਟੈਸਟ ਕਰਵਾਏ। ਮੇਰੀ ਬੇਟੀ ਚੌਦਾਂ ਸਾਲ ਚਾਰ ਸਾਲ ਦੀ, ਮੇਰਾ ਬੇਟਾ ਚੌਦਾਂ ਸਾਲ ਦਾ, ਮੇਰੀ ਮੰਮੀ, ਮੈਂ, ਸਾਰਿਆਂ ਦੇ ਸਾਡੇ ਟੈਸਟ ਹੋਏ। ਸਿਰਫ ਭਾਜੀ ਸਾਡੇ ਕੋਲ ਦੋ ਘੰਟੇ ਘਰ ਰਹੇ ਸੀ। ਅਤੇ ਇਹ ਭਾਜੀ ਜਿਨ੍ਹਾਂ ਨਾਲ ਰਹਿੰਦੇ ਸੀਗੇ ਖੇਤੀ ਵਾਲਿਆਂ 'ਚ, ਉਹਨਾਂ ਨੂੰ ਵੀ ਫੋਨ ਕੀਤੇ। ਉਹਨਾਂ 'ਚੋਂ ਇੱਕ ਦੋ ਮੁੰਡਿਆਂ ਨਾਲ ਗੱਲ ਹੋਈ, ਉਹ ਮੁੰਡੇ ਮੰਨ ਗਏ। ਲੇਕਿਨ ਉਹਨਾਂ ਨੂੰ ਕਈ ਬੰਦੇ ਕਹਿ ਰਹੇ ਆ ਕਿ ਨਾ ਜਾਇਓ ਤੁਸੀਂ, ਨਾ ਟੈਸਟ ਕਰਾਇਓ। ਲੇਕਿਨ ਉਹ ਮੁੰਡੇ ਪੜ੍ਹੇ ਲਿਖੇ, ਮੈਂ ਉਹਨਾਂ ਦੀ ਸਿਫਤ ਕਰਦਾ ਸਾਰਿਆਂ ਦੀ, ਉਹਨਾਂ ਨੇ ਮੈਨੂੰ ਨਾ ਨਹੀਂ ਕੀਤੀ। ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਜ਼ਿੰਦਗੀ ਦਾ ਸਵਾਲ ਆ। ਉਹ ਮੁੰਡੇ ਜਿੱਦਾਂ ਡਰਦੇ ਸੀ ਅਸੀਂ ਕੱਚੇ ਹਾਂ, ਸਾਨੂੰ ਫੜ ਲਓ ਕੋਈ। ਮੈਂ ਪਹਿਲੇ ਹੀ ਇਹ ਗੱਲ ਕਹੀ ਸੀ, ਕੱਚੇ ਬੰਦਿਆਂ ਵਾਸਤੇ ਵੀਡੀਓ ਆ, ਵੀ ਕੱਚੇ ਪੱਕੇ ਨਾਲ ਕੋਈ ਮਤਲਬ ਨਹੀਂ। ਇਹਨਾਂ ਨੂੰ ਜਦੋਂ ਅਸੀਂ ਇੱਥੇ ਦਾਖਲ ਕਰਾਇਆ ਸੀ, ਇਹ ਭਾਜੀ ਨੂੰ ਸਪੈਨਿਸ਼ ਨਹੀਂ ਆਉਂਦੀ ਸੀ ਅਤੇ ਮੈਂ ਐਜ਼ ਏ ਫਰੈਂਡ ਆਪਣਾ ਮੇਰਾ ਬਾਹਰ ਲਿਖਿਆ ਗਿਆ ਸੀਗਾ ਕਿ ਜਿਹੜਾ ਇਹ ਮੁੰਡਾ ਆਇਆ ਇਹਨਾਂ ਦਾ ਫਰੈਂਡ ਆ। ਅਤੇ ਇਹਨਾਂ ਨੇ ਭਾਜੀ ਨੂੰ ਪੁੱਛਿਆ ਹੋਣਾ ਵੀ ਤੇਰਾ ਕੀ ਲੱਗਦਾ, ਇਹਨਾਂ ਨੇ ਕਿਹਾ ਮੇਰਾ ਭਰਾ ਆ। ਉਹਨਾਂ ਨੇ ਉੱਥੇ ਭਰਾ ਲਿਖ ਲਿਆ। ਉਹਨਾਂ ਨੇ ਦੂਜੇ ਦਿਨ ਸਵੇਰ ਨੂੰ ਮੈਨੂੰ ਫੋਨ ਕੀਤਾ, ਕਹਿੰਦੇ ਵੀ ਇਹ ਬੰਦਾ ਜਿੱਥੇ ਰਹਿੰਦਾ ਸੀਗਾ ਵੀ ਵੀ ਉਹ ਘਰ ਕਿੱਥੇ ਆ? ਮੈਂ ਕਿਹਾ ਜੀ ਇੱਥੇ ਨਹੀਂ ਰਹਿੰਦਾ, ਉਹ ਵਲੈਂਸੀਆ ਰਹਿੰਦਾ। ਉਹ ਕਹਿੰਦਾ ਇਹਨਾਂ ਕਿੰਨੇ ਜਣੇ ਰਹਿੰਦੇ? ਹੁਣ ਨੋਰਮਲ ਆ ਜਿਹੜਾ ਖੇਤੀ ਖੂਤੀ 'ਚ ਬੰਦੇ ਕੰਮ ਕਰਦੇ ਆ, ਛੇ ਛੇ ਸੱਤ ਸੱਤ ਅੱਠ ਅੱਠ ਜਣੇ ਰਹਿੰਦੇ ਘਰਾਂ 'ਚ, ਤਿੰਨ ਵੱਡੇ ਘਰ ਆ, ਤਿੰਨ ਤਿੰਨ ਚਾਰ ਚਾਰ ਬੈੱਡਰੂਮ ਦੇ। ਉਹ ਕਹਿੰਦਾ ਉਹ ਸਾਰੇ ਬੰਦੇ ਦੀ ਡਾਕਟਰ ਕਹਿੰਦੇ ਡਿਟੇਲ ਚਾਹੀਦੀ ਆ। ਇੱਥੇ ਦੋ ਤਿੰਨ ਚੀਜ਼ਾਂ ਗੱਲਾਂ ਨੋਟ ਕਰਨ ਵਾਲੀਆਂ ਇਹਨਾਂ ਦੀ ਗੌਰਮੈਂਟ ਦੀ ਵੀ। ਮੈਂ ਕਾਹਦੇ, ਕਹਿੰਦੇ ਸਾਡੀ ਕੰਟਰੀ ਦੀ ਬਿਮਾਰੀ ਨਹੀਂ ਹੈ, ਸਾਡੀ ਕੰਟਰੀ ਦੇ ਵਿੱਚ ਟੀ ਬੀ ਤੱਕ ਬੰਦੇ ਨੂੰ ਪਹੁੰਚਣ ਹੀ ਨਹੀਂ ਦਿੰਦਾ ਡਾਕਟਰ, ਪਹਿਲਾਂ ਹੀ ਉਹਦੀ ਬਿਮਾਰੀ ਨੂੰ ਰੋਕ ਕਰ ਲੈਂਦਾ। ਇਸ ਕਰਕੇ ਬਿਮਾਰੀ ਬਾਹਰੋਂ ਆਈ ਆ ਅਤੇ ਅਗਾਂਹ ਫੈਲੇ ਨਾ, ਸਾਨੂੰ ਉਹਨਾਂ ਦੀ ਲਿਸਟ ਚਾਹੀਦੀ ਆ। ਉਹ ਬੰਦੇ ਵਿਚਾਰੇ ਪਹਿਲਾਂ ਡਰ ਗਏ ਵੀ ਭਾਜੀ ਯਾਰ ਅਸੀਂ ਕੱਚੇ ਹਾਂ। ਫਿਰ ਮੈਂ ਇੱਥੋਂ ਗੱਲ ਦੁਬਾਰਾ ਥੋੜ੍ਹੀ ਆਪਣੀ ਰੋਕ ਕੇ ਦੂਜੇ ਐਂਗਲ 'ਤੇ ਲਿਜਾਨਾ। ਕੱਚੇ ਬੰਦੇ ਹੋਣ ਜਾਂ ਪੱਕੇ ਬੰਦੇ ਹੋਣ, ਜਦੋਂ ਤੁਹਾਡਾ ਡਾਕਟਰ ਦੇ ਵਿੱਚ ਕੋਈ ਹੋਸਪਿਟਲ 'ਚ ਟੈਸਟ ਹੋਣਾ, ਤੁਹਾਡਾ ਕੋਈ ਵੀ ਪੁਲਿਸ ਦਾ ਵਿੱਚ ਰੌਲਾ ਨਹੀਂ, ਪੁਲਿਸ ਦਾ ਕੋਈ ਵੀ ਲੈਣ ਦੇਣ ਨਹੀਂ ਉਸ ਦੇ ਵਿੱਚ। ਜੇ ਤੁਹਾਨੂੰ ਬਿਮਾਰੀ ਆ, ਡਾਕਟਰ ਨੇ ਜਿੱਦਾਂ ਮੈਨੂੰ ਲਿਖ ਦਿੱਤਾ ਸੀਗਾ ਕਿ ਤੁਸੀਂ ਟੀ ਬੀ ਦਾ ਟੈਸਟ ਕਰਾਉਣਾ, ਮੈਂ ਨਹੀਂ ਕਰਾਉਂਦਾ, ਮੈਂ ਦੁਬਾਰਾ ਹੋਸਪਿਟਲ ਜਾਂਦਾ, ਮੇਰੇ ਡਾਕਟਰੀ ਕਾਰਡ 'ਤੇ ਆ ਜਾਣਾ ਸੀ ਇਹਨੂੰ ਟੈਸਟ ਲਿਖਿਆ ਆ। ਅਤੇ ਡਾਕਟਰ ਨੇ ਫਿਰ ਮੈਨੂੰ ਪੁੱਛਣਾ ਜੀ ਤੇਰਾ ਟੈ ਅਸੀਂ ਟੈਸਟ ਲਿਖਿਆ ਤੂੰ ਕਿਉਂ ਨਹੀਂ ਕਰਵਾਇਆ?
ਹੋ ਸਕਦਾ ਉਸ ਉਸ ਗੱਲ ਨੂੰ ਕ੍ਰਾਈਮ 'ਚ ਲੈ ਕੇ ਪੁਲਿਸ ਸੱਦ ਲੈਣ, ਅਦਰਵਾਈਜ਼ ਨਹੀਂ ਸੱਦਣਗੇ। ਉਹ ਮੁੰਡਿਆਂ ਨੇ ਫਿਰ ਸਾਨੂੰ ਸਾਰੀ ਡਿਟੇਲ ਘੱਲੀ। ਇਹਨਾਂ ਦੇ ਹੌਸਪੀਟਲ 'ਚ ਮੈਨੂੰ ਤਿੰਨ ਚਾਰ ਦਿਨ ਲਗਾਤਾਰ ਫੋਨ ਆਉਂਦੇ ਰਹੇ, ਸਾਨੂੰ ਡਿਟੇਲ ਚਾਹੀਦੀ ਆ, ਕਿੱਥੇ ਕਿੱਥੇ ਗਿਆ ਬੰਦਾ, ਕਿਹਨਾਂ ਕਿਹਨਾਂ ਨਾਲ। ਇੱਥੇ ਆ ਜਾਂਦੀ ਗੌਰਮੈਂਟ ਦੀ ਗੱਲ, ਔਰ ਗੌਰਮੈਂਟ ਨੇ ਇੰਨੀ ਜ਼ਿਆਦਾ ਕੇਅਰ ਕੀਤੀ ਇਹਨਾਂ ਦੀ ਔਰ ਜਿਹੜੇ ਬੰਦੇ ਨਾਲ ਰਹਿੰਦੇ ਉਹਨਾਂ ਦੀ ਡਿਟੇਲ ਲਈ, ਔਰ ਹਰ ਤਿੰਨ ਚਾਰ ਘੰਟੇ ਬਾਅਦ ਮੈਨੂੰ ਫੋਨ ਕਰਕੇ ਇਹਨਾਂ ਦਾ ਹਾਲ ਦੱਸਿਆ ਕਿੱਦਾਂ ਇਹ, ਔਰ ਮੈਨੂੰ ਇਹ ਨਾਲ ਨਾਲ ਪੁੱਛਦੇ ਰਹੇ ਵੀ ਉਹ ਬੰਦੇ ਕਿੱਥੇ ਆ, ਉਹਨਾਂ ਬੰਦੇ ਦੇ ਟੈਸਟ ਹੋਣੇ ਆ, ਉਹਨਾਂ ਕੋਲ ਚਾਹੇ ਡਾਕਟਰੀ ਕਾਰਡ ਹੈਗਾ ਨਹੀਂ ਹੈਗਾ, ਉਹਨਾਂ ਦੇ ਟੈਸਟ ਹੋਣੇ ਆ ਔਰ ਹੋਣੇ ਹੀ ਹੋਣੇ ਆ, ਵੀ ਸਾਡੀ ਕੰਟਰੀ ਦੇ ਵਿੱਚ ਇਹ ਬਿਮਾਰੀ ਫੈਲਣੀ ਨਹੀਂ ਚਾਹੀਦੀ। ਮਤਲਬ ਇੰਨੇ ਸੀਰੀਅਸ ਹੋ ਗਏ ਇਹ। ਅਤੇ ਗੱਲ ਕਰਦੇ ਕੱਚੇ ਬੰਦਿਆਂ ਦੀ, ਕੱਚੇ ਬੰਦੇ ਤੋਂ ਕਾਰਡ ਹੈਗੇ ਨਹੀਂ ਹੈਗੇ, ਜੇ ਉਹਨਾਂ ਨੂੰ ਲੱਗਦਾ ਉਹਨਾਂ ਨੂੰ ਕੋਈ ਸੀਰੀਅਸ ਬਿਮਾਰੀ ਆ, ਉਹ ਹੌਸਪੀਟਲ ਜਾਣ। ਜੇ ਲੈਂਗੁਏਜ ਨਹੀਂ ਸਮਝ ਆਉਂਦੀ, ਮੇਰੀ ਵੀਡੀਓ ਥੱਲੇ ਕਮੈਂਟ ਕਰਨ, ਮੈਂ ਆਪਣਾ ਪਰਸਨਲ ਨੰਬਰ ਦੇਵਾਂਗਾ, ਸਪੀਕਰ ਲਾ ਕੇ ਡਾਕਟਰ ਨਾਲ ਮੇਰੀ ਗੱਲ ਕਰਾ ਦੇਣ। ਰਾਤ ਨੂੰ ਦੋ ਵਜੇ, ਦੁਪਹਿਰ ਨੂੰ ਇੱਕ ਵਜੇ, ਸਵੇਰ ਨੂੰ ਨੌ ਵਜੇ, ਜਿੰਨੇ ਵਜੇ ਮਰਜ਼ੀ ਫੋਨ ਕਰ ਲਓ, ਮੈਂ ਟਰਾਂਸਲੇਟ ਕਰਕੇ, ਕਿਉਂਕਿ ਮੈਨੂੰ ਸਪੈਨਿਸ਼ ਬੋਲਣ 'ਚ ਕੋਈ ਦਿੱਕਤ ਨਹੀਂ, ਮੈਂ ਸਪੈਨਿਸ਼ ਬੋਲ ਕੇ ਟਰਾਂਸਲੇਟ ਕਰਾਂਗਾ। ਕੋਈ ਵੀ ਕੱਚਾ ਬੰਦਾ ਮੇਰਾ ਭਰਾ ਦਵਾਈ ਲੈਣ ਤੋਂ ਨਹੀਂ ਡਰਨਾ। ਤੁਹਾਡਾ ਰੱਬ ਨਾ ਕਰੇ ਐਕਸੀਡੈਂਟ ਹੋ ਜਾਂਦਾ, ਤੁਸੀਂ ਇੱਦਾਂ ਜਿੱਦਾਂ ਭਾਜੀ ਬਿਮਾਰ ਹੋਏ ਇੱਦਾਂ ਬਿਮਾਰ ਹੋ ਜਾਂਦੇ ਆ, ਕੋਈ ਵੀ ਐਸੀ ਗੱਲ ਹੋ ਜਾਂਦੀ, ਤੁਸੀਂ ਡਾਇਰੈਕਟ ਹੌਸਪੀਟਲ ਜਾਓ, ਘਰੇ ਦਵਾਈ ਨਾ ਖਾਓ, ਕਿਉਂਕਿ ਬਾਅਦ 'ਚ ਨਹੀਂ ਬਿਮਾਰੀਆਂ ਵੱਧ ਜਾਂਦੀਆਂ, ਫਿਰ ਉਹ ਨੁਕਸਾਨ ਕਰਦੀਆਂ। ਅਤੇ ਕੱਚੇ ਬੰਦੇ ਨੂੰ ਮੈਂ ਇਹ ਕਹਿਣਾ ਚਾਹੁੰਦਾ, ਕਿਤੇ ਵੀ ਕੋਈ ਵੀ ਪ੍ਰੋਬਲਮ ਆ, ਤੁਸੀਂ ਹੌਸਪੀਟਲ ਜਾਓ, ਜਾ ਕੇ ਦਵਾਈ ਜ਼ਰੂਰ ਲਓ। ਜਦੋਂ ਤੁਸੀਂ ਇੰਪਾਦਰੋਨਾਮੈਂਟ ਕਰਾਉਂਦੇ ਆ, ਸਾਡੇ ਸ਼ਹਿਰ ਦੇ ਵਿੱਚ ਇਹ ਕਾਨੂੰਨ ਆ ਕਿ ਤਿੰਨ ਮਹੀਨੇ ਬਾਅਦ ਤੁਹਾਡਾ ਡਾਕਟਰੀ ਕਾਰਡ ਬਣ ਜਾਂਦਾ, ਠੀਕ ਆ। ਹਰ ਇੱਕ ਤਿੰਨ ਹਰ ਇੱਕ ਸ਼ਹਿਰ ਦਾ ਅਲੱਗ ਅਲੱਗ ਕਾਨੂੰਨ ਆ, ਕਈਆਂ ਦੇ ਉਸੇ ਵੇਲੇ ਬਣ ਜਾਂਦਾ, ਸਾਡੇ ਇੱਥੇ ਤਿੰਨ ਮਹੀਨੇ ਦਾ ਟਾਈਮ ਆ। ਅਤੇ ਬਾਕੀ ਜੇ ਸਾਡਾ ਵੀਰ ਕੋਈ ਮੇਰੀ ਵੀਡੀਓ ਦੇਖ ਕੇ ਇਹ ਭਾਜੀ ਹੁਣਾਂ ਦੀ ਮਦਦ ਕਰਨੀ ਚਾਹੁੰਦਾ, ਕਿਉਂਕਿ ਇਹ ਭਾਜੀ ਹੁਣੀ ਇੱਥੇ ਰਹਿ ਕੇ ਟੀ ਵੀ ਤੋਂ ਤਾਂ ਠੀਕ ਹੋ ਗਏ, ਜਿਹੜੀ ਟੈਨਸ਼ਨ ਆ ਉਹਦੇ ਨਾਲ ਬਿਮਾਰ ਹੋ ਰਿਹਾ ਇਹ। ਉਹ ਇਸ ਗੱਲ ਦੀ ਕਿਉਂਕਿ ਪੰਜਾਹ ਸਾਲ ਦੀ ਉਮਰ ਆ ਭਾਜੀ ਹੁਣਾਂ ਦੀ, ਤਿੰਨ ਬੇਟੀਆਂ ਆ, ਲੋਨ ਚੱਕ ਕੇ ਆਏ ਆ। ਅਤੇ ਇਹ ਭਾਜੀ ਹੁਣੀ ਜਦੋਂ ਵੀ ਕੋਈ ਗੱਲ ਕਰਦੇ ਬਸ ਮੈਨੂੰ ਇਹੀ ਗੱਲ ਕਹਿੰਦੇ, ਯਾਰ ਮੈਂ ਕਿਸ਼ਤ ਕਿੱਦਾਂ ਦੇਵਾਂਗਾ ਅਗਲੇ ਮਹੀਨੇ ਦੀ, ਘਰ ਦਾ ਗੁਜ਼ਾਰਾ ਕਿੱਦਾਂ ਹੋਊ। ਅਤੇ ਜੇ ਕਿਸੇ ਸਾਡੇ ਭਰਾ ਭੈਣ ਭਰਾ ਨੇ ਭਾਜੀ ਉਹਨਾਂ ਦੀ ਮਦਦ ਕਰਨੀ ਆ, ਇਹਨਾਂ ਦਾ ਮੈਂ ਡਾਇਰੈਕਟ ਨੰਬਰ ਦਿੰਦਾ, ਉਹ ਇਹਨਾਂ ਨੂੰ ਡਾਇਰੈਕਟ ਫੋਨ ਕਰ ਲੈਣ। ਨਾਲੇ ਇਹਨਾਂ ਦਾ ਨੰਬਰ ਇਹਨਾਂ ਤੋਂ ਪੁੱਛਦੇ ਹਾਂ, ਨਾਲੇ ਇਹਨਾਂ ਦਾ ਹਾਲ ਚਾਲ ਜਾਣਦੇ ਹਾਂ, ਨਾਲੇ ਇਹਨਾਂ ਨਾਲ ਹੋਰ ਗੱਲਬਾਤ ਕਰਦੇ ਹਾਂ। ਬਣੇ ਰਹੋ ਸਾਡੇ ਨਾਲ ਇੱਦਾਂ ਹੀ ਮੇਰਾ ਭਰਾ। ਮੈਂ ਹੁਣ ਇਹਨਾਂ ਨਾਲ ਭਾਜੀ ਉਹਨਾਂ ਨਾਲ ਗੱਲ ਕਰਦਾ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਅ ਜੀ।
ਪਹਿਲਾਂ ਦੱਸੋ ਹੁਣ ਤੁਹਾਡੀ ਸਿਹਤ ਕਿੱਦਾਂ, ਤੁਹਾਨੂੰ ਅੱਗੇ ਨਾਲੋਂ ਫਰਕ ਲੱਗਦਾ?
ਠੀਕ ਹੈ। ਹਾਂ, ਅੱਗੇ ਨਾਲੋਂ ਫਰਕ ਆ।
ਅੱਛਾ, ਇੱਕ ਵਾਰੀ ਕੀ ਫੀਲ ਹੋਇਆ ਸੀਗਾ ਕਿ ਬਿਮਾਰੀ ਜਦੋਂ ਜਦੋਂ ਉਹਨੇ ਦੱਸੀ ਵੀ ਆਹ ਬਿਮਾਰੀ ਆ, ਵੀ ਇੱਕ ਵਾਰੀ ਲੱਗਾ ਸੀ ਕਿ ਕਿੱਥੇ ਫਸ ਗਏ ਹੈਂ,
ਹਾਂ, ਡਰ ਗਿਆ ਸੀ ਮੈਂ ਤਾਂ।
ਡਰ ਗਿਆ ਸੀ?
ਹਾਂ, ਬਾਅਦ ਵਿੱਚ ਨਾ ਜਾ ਬਿਮਾਰੀ ਵਧੀਆ ਨਾ ਹੋਵੇ।
ਹਾਂ, ਲੇਕਿਨ ਅੱਜ ਹਫ਼ਤਾ ਹੋ ਗਿਆ ਪੂਰਾ, ਤੁਹਾਡੇ ਕੋਲ ਪੇਪਰ ਨਹੀਂ ਹੈਗੇ ਨਾ?
ਹਫ਼ਤਾ ਹੋ ਗਿਆ। ਨਹੀਂ, ਪੇਪਰ ਹੈ।
ਤੁਹਾਨੂੰ ਇੱਦਾਂ ਲੱਗਾ ਕਿ ਤੁਹਾਡੇ ਟਰੀਟਮੈਂਟ ਦੇ ਵਿੱਚ ਇਹਨਾਂ ਨੇ ਕੋਈ ਐਸਾ ਲੱਗਿਆ ਹੋਵੇ ਜਾਂ ਖਾਣ ਪੀਣ ਨੂੰ ਐਸੀ ਚੀਜ਼ ਦਿੱਤੀ ਹੋਵੇ ਕੋਈ ਤੁਹਾਡੇ ਤੋਂ ਪੇਪਰ ਹੈ ਨਹੀਂ, ਤੁਹਾਡਾ ਕਿਹੜਾ ਟੈਕਸ ਜਾਂਦਾ ਕਿ ਮੈਂ ਤੁਹਾਨੂੰ ਦਵਾਈ ਨਹੀਂ ਦੇਣੀ?
ਨਹੀਂ ਨਹੀਂ, ਇੱਦਾਂ ਦਾ ਕੋਈ ਨਹੀਂ ਲੱਗਾ।
ਤੁਹਾਨੂੰ ਹਰ ਪ੍ਰੋਪਰ ਇਲਾਜ ਦੇ ਰਿਹਾ ਨਾ?
ਹਾਂ।
ਇੱਕ ਹੁਣ ਮੈਂ ਤੁਹਾਡਾ ਬੈੱਡ ਵੀ ਦਿਖਾ ਦਾਂ, ਤੁਹਾਡਾ ਕਮਰਾ ਵੀ ਦਿਖਾ ਦਾਂ। ਔਰ ਇਹ ਭਾਜੀ ਹੁਣਾਂ ਦੇ ਕਮਰੇ ਦੇ ਵਿੱਚ ਜਿਹਨੇ ਵੀ ਆਉਣਾ ਦੋ ਮਾਸਕ ਲਾ ਕੇ ਆਉਣੇ ਆ, ਔਰ ਹਰ ਥੋੜ੍ਹੇ ਟਾਈਮ ਬਾਅਦ ਜੇ ਤੁਸੀਂ ਕਿਸੇ ਚੀਜ਼ ਨੂੰ ਹੱਥ ਲਾਉਂਦੇ ਤਾਂ ਤੁਹਾਨੂੰ ਸੈਨੀਟਾਈਜ਼ ਕਰਨੇ ਪੈਣੇ ਹੱਥ। ਅਤੇ ਅੱਛਾ, ਅਤੇ ਬਾਕੀ ਹੁਣ ਤੁਹਾਨੂੰ ਠੀਕ ਫੀਲ ਹੁੰਦਾ?
ਹਾਂ, ਹੁਣ ਅੱਗੇ ਨਾਲੋਂ ਫਰਕ ਹੈ।
ਅੱਛਾ, ਮੈਂ ਵੀਡੀਓ 'ਚ ਕਿਹਾ ਜੇ ਭਾਜੀ ਹੁਣਾਂ ਦੀ ਕਿਸੇ ਨੇ ਮਦਦ ਕਰਨੀ ਤਾਂ ਕਰ ਸਕਦਾ। ਅਤੇ ਇਹ ਦੱਸੋ ਆਪਣਾ ਪਹਿਲਾਂ ਟੈਲੀਫੋਨ ਨੰਬਰ ਯਾਦ ਆ ਤੁਹਾਨੂੰ?
ਟੈਲੀਫੋਨ ਨੰਬਰ ਯਾਦ
ਯਾਦ ਨਹੀਂ? ਸਨੀ, ਤੁਹਾਡੇ ਕੋਲ ਨੰਬਰ ਹੈਗਾ ਭਾਜੀ ਦਾ?
ਉਹਨਾਂ ਤੇਰੇ ਕੋਲ।
ਤੁਸੀਂ ਇੱਦਾਂ ਕਰੋ, ਉਹ ਸਨੀ ਦਾ ਨੰਬਰ ਉਹਦੇ ਵਿੱਚ ਲਿਖ ਕੇ ਨਾ, ਸਨੀ ਬੋਲੇ ਨੰਬਰ ਬੋਲੇ। ਤੁਹਾਡੇ ਕੋਲ ਸਨੀ ਦਾ ਨੰਬਰ ਹੈਗਾ?
ਹਾਂ।
ਸਨੀ ਦੇ ਫੋਨ 'ਤੇ ਰਿੰਗ ਮਾਰਿਓ ਮਾੜੀ ਜੀ, ਆਹ ਨੰਬਰ ਰਿੰਗ ਮਾਰਿਓ। ਅਤੇ ਤੁਹਾਨੂੰ ਭਾਜੀ ਦੱਸਿਆ ਡਾਕਟਰ ਨੇ, ਮੈਨੂੰ ਕੱਲ੍ਹ ਫੋਨ ਆਇਆ ਸੀ, ਉਹਨਾਂ ਨੇ ਕਿਹਾ ਵੀ ਤੁਹਾਨੂੰ ਦੋ ਹਫ਼ਤੇ ਹੋਰ ਇੱਥੇ ਰਹਿਣਾ ਪੈਣਾ। ਦੱਸੀ ਗੱਲ ਤੁਹਾਨੂੰ ਇਹ?
ਨਹੀਂ, ਹਜੇ ਨਹੀਂ ਦੱਸੀ।
ਮੈਨੂੰ ਉਹਨਾਂ ਦਾ ਕੱਲ੍ਹ ਫੋਨ ਆ ਗਿਆ ਸੀ, ਤੁਹਾਨੂੰ ਉਹਨਾਂ ਨੇ ਤੁਹਾਨੂੰ ਐਕਸਪਲੇਨ ਕਰਨ ਆਏ ਸੀ, ਲੇਕਿਨ ਤੁਹਾਨੂੰ ਸਮਝ ਨਹੀਂ ਆਈ।
ਅੱਛਾ।
ਸਨੀ ਦੇ ਫੋਨ 'ਤੇ ਰਿੰਗ ਮਾਰਿਓ, ਫਿਰ ਤੁਹਾਨੂੰ ਮੈਂ ਨੰਬਰ ਬੋਲਦਾ ਵਿੱਚ, ਤੁਸੀਂ ਆਪਣੇ ਮੂੰਹ ਹੀ ਆਪਣਾ ਨੰਬਰ ਬੋਲਿਓ। ਕੋਈ ਵੀ ਸਾਡਾ ਵੀਰ ਭੈਣ ਭਰਾ ਇਹਨਾਂ ਦੀ ਮਦਦ ਕਰਨੀ ਚਾਹੁੰਦਾ, ਇਹਨਾਂ ਦੀ ਮਤਲਬ ਮਦਦ ਦਾ ਮਤਲਬ ਇਹ ਕਿ ਜਦੋਂ ਤੁਸੀਂ ਇਹਨਾਂ ਨੂੰ ਕਾਲ ਕਰੋਗੇ ਜਾਂ ਕੁਛ ਕਰੋਗੇ, ਇੰਡੀਆ ਇਹਨਾਂ ਨੂੰ ਪੈਸੇ ਉੱਥੇ ਪਾ ਦਿਓ। ਕਿਸੇ ਨੇ ਵੀਹ ਯੂਰੋ ਪਾਉਣੇ, ਪੰਜਾਹ, ਇੱਥੇ ਤਾਂ ਇਹਨਾਂ ਨੂੰ ਨਹੀਂ ਪਾ ਸਕਦੇ, ਇਹਨਾਂ ਕੋਲ ਅਕਾਊਂਟ ਨੰਬਰ ਨਹੀਂ ਹੈਗਾ, ਲੇਕਿਨ ਇੰਡੀਆ ਤੁਸੀਂ ਪਾ ਸਕਦੇ ਆ। ਅਤੇ ਬਹੁਤ ਮਿਹਰਬਾਨੀ ਹੋ। ਇੱਕ ਮਿੰਟ, ਮੈਂ ਨੰਬਰ ਕੱਢ ਕੇ ਭਾਜੀ ਉਹਨਾਂ ਦਾ ਤੁਹਾਨੂੰ ਦਿੰਦੇ ਹਾਂ। ਹਾਂਜੀ ਭਾਜੀ, ਨੰਬਰ ਹੁਣ ਕੱਢ ਲਿਆ ਨਾ?
ਹਾਂਜੀ।
ਬੋਲਿਓ ਨੰਬਰ, ਉੱਚੀ ਬੋਲਿਓ ਥੋੜ੍ਹਾ।
ਜਮ੍ਹਾਂ ਚੌਂਤੀ।
ਜਮ੍ਹਾਂ ਚੌਂਤੀ ਨੂੰ ਤੁਸੀਂ ਦੂਜਾ ਬੋਲੋ ਸਿੱਧਾ। ਹਾਂਜੀ।
ਸਤਾਹਠ ਤਿੰਨ ਸੌ ਚੌਵੀ।
ਸਤਾਹਠ ਤਿੰਨ ਸੌ ਚੌਵੀ।
ਇਕਤਾਲੀ ਦਸ।
ਇਕਤਾਲੀ ਦਸ, ਸਤਾਹਠ ਤਿੰਨ ਸੌ ਚੌਵੀ ਇਕਤਾਲੀ ਦਸ।
ਹਾਂਜੀ।
ਇਹ ਸਪੇਨ ਦਾ ਨੰਬਰ ਆ। ਜੇ ਕਿ ਸਪੇਨ ਤੋਂ ਬਾਹਰੋਂ ਕਰਨਾ ਤਾਂ ਪਲੱਸ ਚੌਂਤੀ, ਮਤਲਬ ਜ਼ੀਰੋ ਜ਼ੀਰੋ ਚੌਂਤੀ। ਬਾਕੀ ਜਿਹੜਾ ਨੰਬਰ ਅਸੀਂ ਵੀਡੀਓ ਦੇ ਉੱਪਰ ਵੀ ਚਲਾ ਦਾਂਗੇ। ਅਤੇ ਬਾਕੀ ਭਾਜੀ ਹੁਣੀ ਹੁਣ ਅੱਗੇ ਨਾਲੋਂ ਠੀਕ ਆ, ਲੇਕਿਨ ਪ੍ਰੋਬਲਮ ਆ ਕਿ ਮਹੀਨਾ ਡੇਢ ਮਹੀਨਾ ਇੱਥੇ ਰਹਿਣਗੇ ਇਹ, ਇਸੇ ਕਰਕੇ ਅਸੀਂ ਇਹ ਵੀਡੀਓ ਪਾਈ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।